ਅੰਮ੍ਰਿਤਪਾਲ ਸਿੰਘ ਤੇ 1 ਸਾਲ ਦੀ ਮੁੜ ਤੋਂ NSA ਵਧਾ ਦਿੱਤੀ ਗਈ ਹੈ। ਇਸ ਨੂੰ ਲੈ ਕੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਜਥੇਦਾਰ ਗੜਗੱਜ ਨੇ ਇਸ ਵਰਤਾਰੇ ਨੂੰ ਕਾਨੂੰਨ ਦੀ ਦੁਰਵਰਤੋਂ ਕਰਾਰ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਉਹਨਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਨਾਲ ਅਜਿਹਾ ਕੀਤਾ ਜਾ ਸਕਦਾ ਤੇ ਆਮ ਲੋਕਾਂ ਦੀ ਕਿਹੋ ਜਿਹੀ ਸਥਿਤੀ ਹੋਵੇਗੀ। ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਸਮੇਤ ਹੋਰ ਸ਼ਖਸੀਅਤਾਂ ਨੇ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕੀਤੀ। ਜਥੇਦਾਰ ਗੜਗੱਜ ਨੇ ਕਿਹਾ ਕਿ ਪੰਜਾਬ ਦੀ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਭਾਵਨਾਵਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਚੁਣੇ ਨੁਮਾਇੰਦੇ ਵਿਰੁੱਧ NSA ਦੀ ਕਾਰਵਾਈ ਤੁਰੰਤ ਹਟਾਉਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅੱਜ ਸਿੱਖ ਨਹੀਂ ਉਹਨਾਂ ਨੇ ਕਿਹਾ ਕਿ ਜੇਕਰ ਅੱਜ ਸਿੱਖ ਸਰਕਾਰਾਂ ਤੋਂ ਮੰਗ ਕਰਦੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਾਪਰ ਰਹੀਆਂ ਬੇਅਦਬੀਆਂ ਨੂੰ ਰੋਕਣ ਲਈ ਸਖਤ ਵਿਸ਼ੇਸ਼ ਕਾਨੂੰਨ ਬਣਾਇਆ ਜਾਵੇ ਤਾਂ ਸਰਕਾਰਾਂ ਇਸ ਸੰਜੀਦਗੀ ਮਾਮਲੇ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ, ਪਰੰਤੂ ਜੇਕਰ ਸਿੱਖਾਂ ਨੂੰ ਦਬਾਉਣ ਦੀ ਗੱਲ ਹੋਵੇ ਤਾਂ NSA ਵਰਗੇ ਕਠੋਰ ਕਾਨੂੰਨਾਂ ਦੀ ਵਰਤੋਂ ਕਰਕੇ ਉਹਨਾਂ ਨੂੰ ਲੰਮੇ ਸਮੇਂ ਤੱਕ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਲੋਕਤੰਤਰੀ ਪ੍ਰਣਾਲੀ ਦੇ ਵਿੱਚ ਅਜਿਹਾ ਵਤੀਰਾ ਮਨੁੱਖੀ ਅਧਿਕਾਰਾਂ ਦੀ ਵੱਡੀ ਉਲੰਘਣਾ ਹੈ। ਗੜਗੱਜ ਨੇ ਅੱਗੇ ਕਿਹਾ ਕਿ ਮਾਮਲੇ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਸਮੇਤ ਸਾਰੇ ਬੰਦੀ ਸਿੰਘਾਂ ਦੇ ਮਾਮਲੇ ਨੂੰ ਖਾਲਸਾ ਪੰਥ ਦੀ ਸਮੂਹ ਜਥੇਬੰਦੀਆਂ ਤੇ ਸਿਆਸੀ ਧਿਰਾਂ ਨੂੰ ਇਕਜੁੱਟ ਹੋ ਕੇ ਨਜਿੱਠਣ ਲਈ ਆਖਿਆ। ਉਹਨਾਂ ਕਿਹਾ ਕਿ ਅੱਜ ਸਿੱਖਾਂ ਦੇ ਵਿੱਚ ਪੰਥਕ ਖਿੰਡਾਰ ਹੈ, ਜਿੰਨਾ ਚਿਰ ਅਸੀਂ ਵੱਖੋ ਵੱਖਰੇ ਰਾਹ ਛੱਡ ਕੇ ਇੱਕ ਨਿਸ਼ਾਨ ਸਾਹਿਬ ਹੇਠ ਇਕੱਠੇ ਨਹੀਂ ਹੁੰਦੇ ਉਦੋਂ ਤੱਕ ਅਜਿਹੇ ਨੁਕਸਾਨ ਹੁੰਦੇ ਰਹਿਣਗੇ। ਗੜਗੱਜ ਨੇ ਅੱਗੇ ਕਿਹਾ ਕਿ ਜਦੋਂ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਦੀ ਸ਼ਤਾਬਦੀ ਮਨਾ ਰਹੇ ਹਾਂ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਿਧਾਂਤ ਅਨੁਸਾਰ ਮਨੁੱਖੀ ਅਧਿਕਾਰ ਦੀ ਉਲੰਘਣਾ ਖਿਲਾਫ ਇਕਜੁੱਟ ਹੋਈਏ। ਉਹਨਾਂ ਦੇ ਚਾਚਾ ਜੀ ਨੇ ਮੌਕੇ ਤੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਅੱਜ ਅਸੀਂ ਸਿੰਘ ਸਾਹਿਬ ਨੂੰ ਜਿਹੜਾ ਪਾਰਟੀ ਦੇ ਤੌਰ 'ਤੇ ਪਹਿਲੀ ਵਾਰ ਮਿਲਣ ਆਏ ਸੀ ਕਿ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਜਿਹੜਾ ਆਹ ਤੀਸਰੀ ਵਾਰ ਜਿਹੜਾ ਸਰਕਾਰ ਨੇ ਕਾਲਾ ਕਾਨੂੰਨ ਜਿਹੜਾ ਵਾ ਫਿਰ ਉਹਨਾਂ ਭਾਈ ਸਾਹਿਬ 'ਤੇ ਜਿਹੜਾ NSA ਲਾਇਆ, ਉਹਦੇ ਸੰਬੰਧ ਦੇ ਵਿੱਚ ਅਸੀਂ ਬੇਨਤੀ ਕਰਨ ਆਏ ਹਾਂ ਕਿ ਉਹ ਬੜੀ ਮਹਾਨ ਸੰਸਥਾ ਦੇ ਜਿਹੜੇ ਹੈਗੇ ਆ ਬੈਠੇ ਹੋਏ ਨੇ, ਉਹ ਇਹਦੇ ਬਾਰੇ ਕੋਈ ਆਪਣਾ ਜਿਹੜਾ ਵਾ ਕੋਈ ਸਰਕਾਰ ਦੇ ਨਾਲ ਸਰਕਾਰ ਨੂੰ ਕੋਈ ਇਹਦੇ 'ਤੇ ਸਟੇਟਮੈਂਟ ਦੇਣ ਕਿ ਉਹ ਸਿੱਖਾਂ ਦੇ ਨਾਲ ਜਿਹੜਾ ਧੱਕਾ ਕਰ ਰਹੀ ਹੈ, ਇਹਦਾ ਕਿਸੇ ਟਾਈਮ ਉਹਨੂੰ ਜਿਹੜਾ ਗਲਤ ਪਾਸੇ ਖਮਿਆਜਾ ਜਿਹੜਾ ਉਹ ਭੁਗਤਣਾ ਪੈ ਸਕਦਾ।
ਜੀ। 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 ਕਿਸ ਤਰ੍ਹਾਂ ਦੇ ਮਾਹੌਲ 'ਚ ਜੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਦਿੱਤਾ ਗਿਆ ਜੀ ਜਥੇਦਾਰ ਸਾਹਿਬ ਵੱਲੋਂ?
ਦੇਖੋ ਜੀ, ਜਥੇਦਾਰ ਸਾਹਿਬ ਸਾਨੂੰ ਬੜੇ ਪਿਆਰ ਦੇ ਨਾਲ ਮਿਲੇ ਆ, ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਉਹਨਾਂ ਨੇ। ਉਹ ਪਹਿਲਾਂ ਵੀ ਇਸ ਕੇਸ ਤੋਂ ਚੰਗੀ ਤਰ੍ਹਾਂ ਜਾਣੂ ਆ ਕੀ ਹੋ ਰਿਹਾ ਪੰਜਾਬ ਦੇ ਵਿੱਚ, ਅਤੇ ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ। ਉਹ ਕਹਿੰਦੇ ਮੈਂ ਕੋਈ ਦੇਣਗੇ ਸਟੇਟਮੈਂਟ।
ਕੀ ਲੱਗਦਾ ਹੈ ਕਿ ਜਥੇਦਾਰ ਸਾਹਿਬ ਜੇਕਰ ਸਟੇਟਮੈਂਟ ਦਿੰਦੇ ਤੇ ਕੋਈ ਨਾ ਕੋਈ ਹੱਲ ਨਿਕਲ ਸਕਦਾ, ਕਿਉਂਕਿ ਭਗਵੰਤ ਮਾਨ ਸਰਕਾਰ ਵੱਲੋਂ ਜਿਸ ਤਰ੍ਹਾਂ ਐਨਐਸਏ ਤੀਸਰੀ ਵਾਰ ਲਗਾਈ ਗਈ, ਕੀ ਲੱਗਦਾ ਕਿ ਉਹਨਾਂ ਤੇ ਕੰਨ ਤੇ ਕੋਈ ਜੂੰ ਸਰਕ ਸਕਦੀ ਹੈ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ?
ਦੇਖੋ ਜੀ, ਸਾਡੀ ਤੇ ਸਭ ਤੋਂ ਵੱਡੀ ਪਹੁੰਚ ਹੁੰਦੀ ਆ ਸਾਡੇ ਜਿਹੜੀਆਂ ਮਹਾਨ ਸੰਸਥਾਵਾਂ, ਇਹਨਾਂ ਤੱਕ ਪਹੁੰਚ ਕਰਨੀ। ਸਾਡਾ ਸਭ ਤੋਂ ਮੇਨ ਗੁਰੂ ਰਾਮਦਾਸ ਦਾ ਦਰ ਆ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਇਹ ਤਖਤ ਵਾ, ਇੱਥੇ ਆ ਕੇ ਅਸੀਂ ਬੇਨਤੀ ਕਰਨੀ ਹੁੰਦੀ ਆ। ਅੱਗੇ ਉਹ ਜਥੇਦਾਰ ਸਮਝਦੇ ਸਾਰੀ ਗੱਲ ਨੂੰ। ਉਹ ਸਰਕਾਰਾਂ ਤੇ ਅੱਜ ਨਹੀਂ ਉਹ ਆ ਰਹੀਆਂ, ਚਲੇ ਜਾਣਗੀਆਂ ਵੀ, ਕੋਈ ਗੱਲ ਨਹੀਂ। ਅਸੀਂ ਜਿਹੜਾ ਵਾ ਇਹ ਇਸ ਕਰਕੇ ਅਸੀਂ ਇੱਥੇ ਆਪਣੀ ਮੰਗ ਜਿਹੜੀ ਆ ਉਹ ਜਥੇਦਾਰ ਸਾਹਿਬ ਕੋ ਛੇਵੇਂ ਪਾਤਸ਼ਾਹ ਦਾ ਤਖਤ ਦੇ ਸਭ ਉਹਦੇ ਸਨਮੁਖ ਜਿਹੜੀ ਪੇਸ਼ ਕੀਤੀ।
ਤੁਹਾਨੂੰ ਕੀ ਲੱਗਦਾ ਕਿਉਂ ਐਨਐਸਏ ਕਿਉਂ ਵਧਾਈ ਜਾ ਰਹੀ? ਕਿਉਂਕਿ ਬਾਕੀ ਜਿਹੜੇ ਸਾਥੀ ਸੀਗੇ ਉਹਨਾਂ ਤੋਂ ਐਨਐਸਏ ਹਟਾ ਦਿੱਤੀ ਗਈ, ਕਿ ਤੁਹਾਨੂੰ ਕੀ ਲੱਗਦਾ ਕਿਉਂ ਇਹ ਵਧਾਈ ਜਾ ਰਹੀ ਹੈ?
ਸਰਕਾਰ ਨੂੰ ਡਰ ਹੀ ਮਾਰੀ ਜਾ ਰਿਹਾ। ਦੇਖੋ, ਇਹ ਜਿਹੜਾ ਉਹਨੇ ਆਰਡਰਾਂ ਦੇ ਵਿੱਚ ਪਾਸ ਕੀਤਾ ਕਿ ਲਾਅ ਐਂਡ ਆਰਡਰ ਦੀ ਸਥਿਤੀ, ਤੁਸੀਂ ਦੇਖੋ 2 ਸਾਲ ਤੋਂ ਉਹ ਅੰਦਰ ਆ ਤੇ 2 ਸਾਲ ਤੋਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਤੁਸੀਂ ਸਾਰੇ ਜਾਣੂ ਜੋ ਇਸ ਗੱਲ ਤੋਂ ਵੀ ਰੋਜ਼ ਕਤਲੋਗਾਰਤ ਹੋ ਰਹੀ ਹੈ। ਜਾਂ ਤੇ ਹੋਵੇ ਨਾ ਬੜਾ ਸ਼ਾਂਤ ਹੋ ਗਿਆ ਪੰਜਾਬ ਉਦੋਂ ਦਾ ਜਦੋਂ ਦੇ ਉਹ ਗਏ ਆ ਤੇ ਕੋਈ ਹੈ ਹੀ ਨਹੀਂ ਆ, ਤੇ ਜੇ ਉਹ ਆਉਂਦੇ ਆ ਤੇ ਫਿਰ ਹੋ ਸਕਦਾ ਇਹੋ ਜਿਹੀ ਗੱਲ। ਰੋਜ਼ ਤੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਇਹੋ ਜਿਹੇ ਕਾਰਨਾਮੇ ਹੋ ਰਹੇ ਆ। ਸੰਭਾਲੀ ਆ। ਬਾਕੀ ਕੇਂਦਰ ਸਰਕਾਰ ਦੇ ਜਿਹੜੇ ਹੈਗੇ ਆ ਗ੍ਰਹਿ ਮੰਤਰੀ, ਉਹਦੀ ਤੇ ਵੈਸੇ ਨੀਤੀ ਘੱਟ ਗਿਣਤੀਆਂ ਵਾਸਤੇ ਬਹੁਤ ਜਿਹੜੀ ਆ ਮਾਰੂ ਆ। ਉਹ ਜਿਹੜੇ ਖਾਸ ਕਰਕੇ ਸਿੱਖੀ ਵਾਸਤੇ ਤੁਸੀਂ ਦੇਖੋ ਇਹ ਕਾਲੇ ਕਾਨੂੰਨ ਜਿਹੜੇ ਆ ਇਹ ਬੜੀ ਦੇਰ ਤੋਂ, ਮੇਰਾ 90 ਤੋਂ ਲੈ ਕੇ ਬਾਅਦਾਂ ਤੇ ਆਪਾਂ ਕਦੀ ਸੁਣਿਆ ਨਹੀਂ ਆ, ਤੇ ਫਿਰ ਵੀ ਜੇ ਕਦੇ ਲੱਗਾ ਹੋਊ ਤੇ ਮੇਰਾ ਖਿਆਲ ਤੀਜੀ ਵਾਰਾਂ ਤੇ ਆ ਪਹਿਲੀ ਵਾਰ ਆਈਆਂ ਇੰਨੇ ਜਿਹੜਾ ਧੱਕਾ ਜਿਹੜਾ ਕਰ ਰਹੀ ਸੀ।
ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਮਿਲੋਗੇ ਤਾਂ ਜੋ ਕਿ ਇਸ ਨੂੰ ਲੈ ਕੇ ਕੋਈ ਸਾਰਥਿਕ ਹੱਲ ਕੱਢਿਆ ਜਾ ਸਕੇ ਐਨਐਸਏ ਨੂੰ ਲੈ ਕੇ?
ਦੇਖੋ, ਇਹ ਵੀ ਸਾਡੀ ਸਰਮੌਰ ਸੰਸਥਾ ਸਿੱਖਾਂ ਦੀ, ਉਹ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਆ। ਅਸੀਂ ਉਹਨਾਂ ਦੇ ਵੀ ਮਿਲਣਾ ਸਾਡਾ ਫਰਜ਼ ਬਣਦਾ, ਕੋਈ ਗੱਲ ਨਹੀਂ ਇਹੋ ਜਿਹੀ, ਉਹਨਾਂ ਨੂੰ ਮਿਲਾਂਗੇ।
ਕੋਈ ਐਜੀਟੇਸ਼ਨ ਸ਼ੁਰੂ ਕਰਨ ਦੀ ਕੀਤੀ ਜਾ ਸਕਦੀ, ਕਿਉਂਕਿ ਬਹੁਤ ਲੰਮਾ ਚਿਰ ਹੋ ਗਿਆ ਜੀ, 3 ਸਾਲ ਦਾ ਸਮਾਂ ਹੋਇਆ ਨਾ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਅੰਦਰ, ਕੀ ਲੱਗਦਾ ਕਿ ਐਜੀਟੇਸ਼ਨ ਵੀ ਸ਼ੁਰੂ ਕੀਤਾ ਜਾ ਸਕਦਾ?
ਹੁਣ ਨਹੀਂ, ਅਸੀਂ ਆਪਣੀ ਪਾਰਟੀ ਜਿਹੜੀ ਬਣਾਈ ਆ ਉਹਦੇ ਮੀਟਿੰਗ ਕਰਾਂਗੇ, ਫਿਰ ਦੇਖਾਂਗੇ ਅਗਲੀ ਰਣਨੀਤੀ ਕੀ ਆ, ਕਿੱਦਾਂ ਦਾ ਪ੍ਰੋਗਰਾਮ ਦਿੱਤਾ ਜਾ ਸਕਦਾ। ਅਜੇ ਸਮੇਂ ਤੋਂ ਪਹਿਲਾਂ ਨਹੀਂ ਕੋਈ, ਤੁਹਾਨੂੰ ਥੋੜ੍ਹੇ ਦਿਨਾਂ ਤੱਕ ਦੱਸਾਂਗੇ ਕਿਵੇਂ।
ਜੁੜੀ ਵੱਡੀ ਖਬਰ ਹੈ, ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਤੇ 1 ਸਾਲ ਦੀ ਮੁੜ ਤੋਂ ਐਨਐਸਏ ਵਧਾ ਦਿੱਤੀ ਗਈ ਹੈ। ਇਸ ਨੂੰ ਲੈ ਕੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਜਥੇਦਾਰ ਗੜਗੱਜ ਨੇ ਇਸ ਵਰਤਾਰੇ ਨੂੰ ਕਾਨੂੰਨ ਦੀ ਦੁਰਵਰਤੋਂ ਕਰਾਰ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਉਹਨਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਨਾਲ ਅਜਿਹਾ ਕੀਤਾ ਜਾ ਸਕਦਾ ਤੇ ਆਮ ਲੋਕਾਂ ਦੀ ਕਿਹੋ ਜਿਹੀ ਸਥਿਤੀ ਹੋਵੇਗੀ। ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਸਮੇਤ ਹੋਰ ਸ਼ਖਸੀਅਤਾਂ ਨੇ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕੀਤੀ। ਜਥੇਦਾਰ ਗੜਗੱਜ ਨੇ ਕਿਹਾ ਕਿ ਪੰਜਾਬ ਦੀ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਭਾਵਨਾਵਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਚੁਣੇ ਨੁਮਾਇੰਦੇ ਵਿਰੁੱਧ ਐਨਐਸਏ ਦੀ ਕਾਰਵਾਈ ਤੁਰੰਤ ਹਟਾਉਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅੱਜ ਸਿੱਖ ਨਹੀਂ। ਉਹਨਾਂ ਨੇ ਕਿਹਾ ਕਿ ਜੇਕਰ ਅੱਜ ਸਿੱਖ ਸਰਕਾਰਾਂ ਤੋਂ ਮੰਗ ਕਰਦੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਾਪਰ ਰਹੀਆਂ ਬੇਅਦਬੀਆਂ ਨੂੰ ਰੋਕਣ ਲਈ ਸਖਤ ਵਿਸ਼ੇਸ਼ ਕਾਨੂੰਨ ਬਣਾਇਆ ਜਾਵੇ, ਤਾਂ ਸਰਕਾਰਾਂ ਇਸ ਸੰਜੀਦਗੀ ਮਾਮਲੇ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ, ਪਰੰਤੂ ਜੇਕਰ ਸਿੱਖਾਂ ਨੂੰ ਦਬਾਉਣ ਦੀ ਗੱਲ ਹੋਵੇ ਤਾਂ NSA ਵਰਗੇ ਕਠੋਰ ਕਾਨੂੰਨਾਂ ਦੀ ਵਰਤੋਂ ਕਰਕੇ ਉਹਨਾਂ ਨੂੰ ਲੰਮੇ ਸਮੇਂ ਤੱਕ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਲੋਕਤੰਤਰੀ ਪ੍ਰਣਾਲੀ ਦੇ ਵਿੱਚ ਅਜਿਹਾ ਵਤੀਰਾ ਮਨੁੱਖੀ ਅਧਿਕਾਰਾਂ ਦੀ ਵੱਡੀ ਉਲੰਘਣਾ ਹੈ। ਗੜਗੱਜ ਨੇ ਅੱਗੇ ਕਿਹਾ ਕਿ ਮਾਮਲੇ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਸਮੇਤ ਸਾਰੇ ਬੰਦੀ ਸਿੰਘਾਂ ਦੇ ਮਾਮਲੇ ਨੂੰ ਖਾਲਸਾ ਪੰਥ ਦੀ ਸਮੂਹ ਜਥੇਬੰਦੀਆਂ ਤੇ ਸਿਆਸੀ ਧਿਰਾਂ ਨੂੰ ਇਕਜੁੱਟ ਹੋ ਕੇ ਨਜਿੱਠਣ ਲਈ ਆਖਿਆ। ਉਹਨਾਂ ਕਿਹਾ ਕਿ ਅੱਜ ਸਿੱਖਾਂ ਦੇ ਵਿੱਚ ਪੰਥਕ ਖਿੰਡਾਰ ਹੈ, ਜਿੰਨਾ ਚਿਰ ਅਸੀਂ ਵੱਖੋ ਵੱਖਰੇ ਰਾਹ ਛੱਡ ਕੇ ਇੱਕ ਨਿਸ਼ਾਨ ਸਾਹਿਬ ਹੇਠ ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਅਜਿਹੇ ਨੁਕਸਾਨ ਹੁੰਦੇ ਰਹਿਣਗੇ। ਗੜਗੱਜ ਨੇ ਅੱਗੇ ਕਿਹਾ ਕਿ ਜਦੋਂ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਦੀ ਸ਼ਤਾਬਦੀ ਮਨਾ ਰਹੇ ਹਾਂ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਿਧਾਂਤ ਅਨੁਸਾਰ ਮਨੁੱਖੀ ਅਧਿਕਾਰ ਦੀ ਉਲੰਘਣਾ ਖਿਲਾਫ ਇਕਜੁੱਟ ਹੋਈਏ। ਉਹਨਾਂ ਦੇ ਚਾਚਾ ਜੀ ਨੇ ਮੌਕੇ ਤੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਅੱਜ ਅਸੀਂ ਸਿੰਘ ਸਾਹਿਬ ਨੂੰ ਜਿਹੜਾ ਪਾਰਟੀ ਦੇ ਤੌਰ 'ਤੇ ਪਹਿਲੀ ਵਾਰ ਮਿਲਣ ਆਏ ਸੀ ਕਿ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਜਿਹੜਾ ਆਹ ਤੀਸਰੀ ਵਾਰ ਜਿਹੜਾ ਸਰਕਾਰ ਨੇ ਕਾਲਾ ਕਾਨੂੰਨ ਜਿਹੜਾ ਵਾ ਫਿਰ ਉਹਨਾਂ ਭਾਈ ਸਾਹਿਬ 'ਤੇ ਜਿਹੜਾ NSA ਲਾਇਆ, ਉਹਦੇ ਸੰਬੰਧ ਦੇ ਵਿੱਚ ਅਸੀਂ ਬੇਨਤੀ ਕਰਨ ਆਏ ਹਾਂ ਕਿ ਉਹ ਬੜੀ ਮਹਾਨ ਸੰਸਥਾ ਦੇ ਜਿਹੜੇ ਹੈਗੇ ਆ ਬੈਠੇ ਹੋਏ ਨੇ, ਉਹ ਇਹਦੇ ਬਾਰੇ ਕੋਈ ਆਪਣਾ ਜਿਹੜਾ ਵਾ ਕੋਈ ਸਰਕਾਰ ਦੇ ਨਾਲ ਸਰਕਾਰ ਨੂੰ ਕੋਈ ਇਹਦੇ 'ਤੇ ਸਟੇਟਮੈਂਟ ਦੇਣ ਕਿ ਉਹ ਸਿੱਖਾਂ ਦੇ ਨਾਲ ਜਿਹੜਾ ਇਹਦਾ ਧੱਕਾ ਕਰ ਰਹੀ ਹੈ, ਇਹਦਾ ਕਿਸੇ ਟਾਈਮ ਉਹਨੂੰ ਜਿਹੜਾ ਗਲਤ ਪਾਸੇ ਖਮਿਆਜਾ ਜਿਹੜਾ ਉਹ ਭੁਗਤਣਾ ਪੈ ਸਕਦਾ।
ਜੀ ਜੀ ਜੀ, ਕਿਸ ਤਰ੍ਹਾਂ ਦੇ ਮਾਹੌਲ 'ਚ ਜੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਦਿੱਤਾ ਗਿਆ ਜੀ ਜਥੇਦਾਰ ਸਾਹਿਬ ਵੱਲੋਂ?
ਦੇਖੋ ਜੀ, ਜਥੇਦਾਰ ਸਾਹਿਬ ਸਾਨੂੰ ਬੜੇ ਪਿਆਰ ਦੇ ਨਾਲ ਮਿਲੇ ਆ, ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਉਹਨਾਂ ਨੇ। ਉਹ ਪਹਿਲਾਂ ਵੀ ਇਸ ਕੇਸ ਤੋਂ ਚੰਗੀ ਤਰ੍ਹਾਂ ਜਾਣੂ ਆ ਕੀ ਹੋ ਰਿਹਾ ਪੰਜਾਬ ਦੇ ਵਿੱਚ, ਅਤੇ ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ। ਉਹ ਕਹਿੰਦੇ ਮੈਂ ਕੋਈ ਦੇਣਗੇ ਸਟੇਟਮੈਂਟ।
ਕੀ ਲੱਗਦਾ ਹੈ ਕਿ ਜਥੇਦਾਰ ਸਾਹਿਬ ਜੇਕਰ ਸਟੇਟਮੈਂਟ ਦਿੰਦੇ ਤੇ ਕੋਈ ਨਾ ਕੋਈ ਹੱਲ ਨਿਕਲ ਸਕਦਾ, ਕਿਉਂਕਿ ਭਗਵੰਤ ਮਾਨ ਸਰਕਾਰ ਵੱਲੋਂ ਜਿਸ ਤਰ੍ਹਾਂ NSA ਤੀਸਰੀ ਵਾਰ ਲਗਾਈ ਗਈ, ਕੀ ਲੱਗਦਾ ਕਿ ਉਹਨਾਂ ਤੇ ਕੰਨ ਤੇ ਕੋਈ ਜੂੰ ਸਰਕ ਸਕਦੀ ਹੈ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ?
ਦੇਖੋ ਜੀ, ਸਾਡੀ ਤੇ ਸਭ ਤੋਂ ਵੱਡੀ ਪਹੁੰਚ ਹੁੰਦੀ ਆ ਸਾਡੇ ਜਿਹੜੀਆਂ ਮਹਾਨ ਸੰਸਥਾਵਾਂ, ਇਹਨਾਂ ਤੱਕ ਪਹੁੰਚ ਕਰਨੀ। ਸਾਡਾ ਸਭ ਤੋਂ ਮੇਨ ਗੁਰੂ ਰਾਮਦਾਸ ਦਾ ਦਰ ਆ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਇਹ ਤਖਤ ਵਾ, ਇੱਥੇ ਆ ਕੇ ਅਸੀਂ ਬੇਨਤੀ ਕਰਨੀ ਹੁੰਦੀ ਆ। ਅੱਗੇ ਉਹ ਜਥੇਦਾਰ ਸਮਝਦੇ ਸਾਰੀ ਗੱਲ ਨੂੰ। ਉਹ ਸਰਕਾਰਾਂ ਤੇ ਅੱਜ ਨਹੀਂ ਉਹ ਆ ਰਹੀਆਂ, ਚਲੇ ਜਾਣਗੀਆਂ ਵੀ, ਕੋਈ ਗੱਲ ਨਹੀਂ। ਅਸੀਂ ਜਿਹੜਾ ਵਾ ਇਹ ਇਸ ਕਰਕੇ ਅਸੀਂ ਇੱਥੇ ਆਪਣੀ ਮੰਗ ਜਿਹੜੀ ਆ ਉਹ ਜਥੇਦਾਰ ਸਾਹਿਬ ਕੋ ਛੇਵੇਂ ਪਾਤਸ਼ਾਹ ਦਾ ਤਖਤ ਦੇ ਸਭ ਉਹਦੇ ਸਨਮੁਖ ਜਿਹੜੀ ਪੇਸ਼।
ਤੁਹਾਨੂੰ ਕੀ ਲੱਗਦਾ ਕਿਉਂ NSA ਕਿਉਂ ਵਧਾਈ ਜਾ ਰਹੀ? ਕਿਉਂਕਿ ਬਾਕੀ ਜਿਹੜੇ ਸਾਥੀ ਸੀਗੇ ਉਹਨਾਂ ਤੋਂ NSA ਹਟਾ ਦਿੱਤੀ ਗਈ, ਕਿ ਤੁਹਾਨੂੰ ਕੀ ਲੱਗਦਾ ਕਿਉਂ ਇਹ ਵਧਾਈ ਜਾ ਰਹੀ ਹੈ।
ਸਰਕਾਰ ਨੂੰ ਡਰ ਹੀ ਮਾਰੀ ਜਾ ਰਿਹਾ। ਦੇਖੋ, ਇਹ ਜਿਹੜਾ ਉਹਨੇ ਆਰਡਰਾਂ ਦੇ ਵਿੱਚ ਪਾਸ ਕੀਤਾ ਕਿ ਲਾਅ ਐਂਡ ਆਰਡਰ ਦੀ ਸਥਿਤੀ, ਤੁਸੀਂ ਦੇਖੋ 2 ਸਾਲ ਤੋਂ ਉਹ ਅੰਦਰ ਆ ਤੇ 2 ਸਾਲ ਤੋਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਤੁਸੀਂ ਸਾਰੇ ਜਾਣੂ ਜੋ ਇਸ ਗੱਲ ਤੋਂ ਵੀ ਰੋਜ਼ ਕਤਲੋਗਾਰਤ ਹੋ ਰਹੀ ਹੈ। ਜਾਂ ਤੇ ਹੋਵੇ ਨਾ ਬੜਾ ਸ਼ਾਂਤ ਹੋ ਗਿਆ ਪੰਜਾਬ ਉਦੋਂ ਦਾ ਜਦੋਂ ਦੇ ਉਹ ਗਏ ਆ ਤੇ ਕੋਈ ਹੈ ਹੀ ਨਹੀਂ ਆ, ਤੇ ਜੇ ਉਹ ਆਉਂਦੇ ਆ ਤੇ ਫਿਰ ਹੋ ਸਕਦਾ ਇਹੋ ਜਿਹੀ ਗੱਲ। ਰੋਜ਼ ਤੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਇਹੋ ਜਿਹੇ ਕਾਰਨਾਮੇ ਹੋ ਰਹੇ ਆ। ਸੰਭਾਲੀ ਹੈ। ਬਾਕੀ ਕੇਂਦਰ ਸਰਕਾਰ ਦੇ ਜਿਹੜੇ ਹੈਗੇ ਆ ਗ੍ਰਹਿ ਮੰਤਰੀ, ਉਹਦੀ ਤੇ ਵੈਸੇ ਨੀਤੀ ਘੱਟ ਗਿਣਤੀਆਂ ਵਾਸਤੇ ਬਹੁਤ ਜਿਹੜੀ ਆ ਮਾਰੂ ਆ। ਉਹ ਜਿਹੜੇ ਖਾਸ ਕਰਕੇ ਸਿੱਖੀ ਵਾਸਤੇ ਤੁਸੀਂ ਦੇਖੋ ਇਹ ਕਾਲੇ ਕਾਨੂੰਨ ਜਿਹੜੇ ਆ, ਇਹ ਬੜੀ ਦੇਰ ਤੋਂ ਮੇਰਾ ਖਿਆਲ 90 ਤੋਂ ਲੈ ਕੇ ਬਾਅਦਾਂ ਤੇ ਆਪਾਂ ਕਦੀ ਸੁਣਿਆ ਨਹੀਂ ਆ, ਤੇ ਫਿਰ ਵੀ ਜੇ ਕਦੇ ਲੱਗਾ ਹੋਊ ਤੇ ਮੇਰਾ ਖਿਆਲ ਤੀਜੀ ਵਾਰਾਂ ਤੇ ਆ ਪਹਿਲੀ ਵਾਰ ਆਈਆਂ ਇੰਨੇ ਜਿਹੜਾ ਧੱਕਾ ਜਿਹੜਾ ਕਰ ਰਹੀ ਸੀ।
ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਮਿਲੋਗੇ ਤਾਂ ਜੋ ਕਿ ਇਸ ਨੂੰ ਲੈ ਕੇ ਕੋਈ ਸਾਰਥਿਕ ਹੱਲ ਕੱਢਿਆ ਜਾ ਸਕੇ ਐਨਐਸਏ ਨੂੰ ਲੈ ਕੇ?
ਦੇਖੋ, ਇਹ ਵੀ ਸਾਡੀ ਸਰਮੌਰ ਸੰਸਥਾ ਸਿੱਖਾਂ ਦੀ, ਉਹ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਆ। ਅਸੀਂ ਉਹਨਾਂ ਦੇ ਵੀ ਮਿਲਣਾ ਸਾਡਾ ਫਰਜ਼ ਬਣਦਾ, ਕੋਈ ਗੱਲ ਨਹੀਂ ਇਹੋ ਜਿਹੀ, ਉਹਨਾਂ ਨੂੰ ਮਿਲਾਂਗੇ।
ਕੋਈ ਐਜੀਟੇਸ਼ਨ ਸ਼ੁਰੂ ਕਰਨ ਦੀ ਕੀਤੀ ਜਾ ਸਕਦੀ, ਕਿਉਂਕਿ ਬਹੁਤ ਲੰਮਾ ਚਿਰ ਹੋ ਗਿਆ ਜੀ, 3 ਸਾਲ ਦਾ ਸਮਾਂ ਹੋ ਜਾਣਾ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਅੰਦਰ, ਕੀ ਲੱਗਦਾ ਕਿ ਐਜੀਟੇਸ਼ਨ ਵੀ ਸ਼ੁਰੂ ਕੀਤਾ ਜਾ ਸਕਦਾ?
ਹੁਣ ਨਹੀਂ, ਅਸੀਂ ਆਪਣੀ ਪਾਰਟੀ ਜਿਹੜੀ ਬਣਾਈ ਆ ਉਹਦੇ ਮੀਟਿੰਗ ਕਰਾਂਗੇ, ਫਿਰ ਦੇਖਾਂਗੇ ਅਗਲੀ ਰਣਨੀਤੀ ਕੀ ਆ, ਕਿੱਦਾਂ ਦਾ ਪ੍ਰੋਗਰਾਮ ਦਿੱਤਾ ਜਾ ਸਕਦਾ। ਅਜੇ ਸਮੇਂ ਤੋਂ ਪਹਿਲਾਂ ਨਹੀਂ ਕੋਈ, ਤੁਹਾਨੂੰ ਥੋੜ੍ਹੇ ਦਿਨਾਂ ਤੱਕ ਦੱਸਾਂਗੇ ਕਿਵੇਂ।
ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਤੇ 1 ਸਾਲ ਦੀ ਮੁੜ ਤੋਂ ਐਨਐਸਏ ਵਧਾ ਦਿੱਤੀ ਗਈ ਹੈ। ਇਸ ਨੂੰ ਲੈ ਕੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਜਥੇਦਾਰ ਗੜਗੱਜ ਨੇ ਇਸ ਵਰਤਾਰੇ ਨੂੰ ਕਾਨੂੰਨ ਦੀ ਦੁਰਵਰਤੋਂ ਕਰਾਰ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਉਹਨਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਨਾਲ ਅਜਿਹਾ ਕੀਤਾ ਜਾ ਸਕਦਾ ਤੇ ਆਮ ਲੋਕਾਂ ਦੀ ਕਿਹੋ ਜਿਹੀ ਸਥਿਤੀ ਹੋਵੇਗੀ। ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਸਮੇਤ ਹੋਰ ਸ਼ਖਸੀਅਤਾਂ ਨੇ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕੀਤੀ। ਜਥੇਦਾਰ ਗੜਗੱਜ ਨੇ ਕਿਹਾ ਕਿ ਪੰਜਾਬ ਦੀ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਭਾਵਨਾਵਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਚੁਣੇ ਨੁਮਾਇੰਦੇ ਵਿਰੁੱਧ ਐਨਐਸਏ ਦੀ ਕਾਰਵਾਈ ਤੁਰੰਤ ਹਟਾਉਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅੱਜ ਸਿੱਖ ਨਹੀਂ ਉਹਨਾਂ ਨੇ ਕਿਹਾ ਕਿ ਜੇਕਰ ਅੱਜ ਸਿੱਖ ਸਰਕਾਰਾਂ ਤੋਂ ਮੰਗ ਕਰਦੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਾਪਰ ਰਹੀਆਂ ਬੇਅਦਬੀਆਂ ਨੂੰ ਰੋਕਣ ਲਈ ਸਖਤ ਵਿਸ਼ੇਸ਼ ਕਾਨੂੰਨ ਬਣਾਇਆ ਜਾਵੇ ਤਾਂ ਸਰਕਾਰਾਂ ਇਸ ਸੰਜੀਦਗੀ ਮਾਮਲੇ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ, ਪਰੰਤੂ ਜੇਕਰ ਸਿੱਖਾਂ ਨੂੰ ਦਬਾਉਣ ਦੀ ਗੱਲ ਹੋਵੇ ਤਾਂ ਐਨਐਸਏ ਵਰਗੇ ਕਠੋਰ ਕਾਨੂੰਨਾਂ ਦੀ ਵਰਤੋਂ ਕਰਕੇ ਉਹਨਾਂ ਨੂੰ ਲੰਮੇ ਸਮੇਂ ਤੱਕ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਲੋਕਤੰਤਰੀ ਪ੍ਰਣਾਲੀ ਦੇ ਵਿੱਚ ਅਜਿਹਾ ਵਤੀਰਾ ਮਨੁੱਖੀ ਅਧਿਕਾਰਾਂ ਦੀ ਵੱਡੀ ਉਲੰਘਣਾ ਹੈ। ਗੜਗੱਜ ਨੇ ਅੱਗੇ ਕਿਹਾ ਕਿ ਮਾਮਲੇ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਸਮੇਤ ਸਾਰੇ ਬੰਦੀ ਸਿੰਘਾਂ ਦੇ ਮਾਮਲੇ ਨੂੰ ਖਾਲਸਾ ਪੰਥ ਦੀ ਸਮੂਹ ਜਥੇਬੰਦੀਆਂ ਤੇ ਸਿਆਸੀ ਧਿਰਾਂ ਨੂੰ ਇਕਜੁੱਟ ਹੋ ਕੇ ਨਜਿੱਠਣ ਲਈ ਆਖਿਆ।
ਉਹਨਾਂ ਕਿਹਾ ਕਿ ਅੱਜ ਸਿੱਖਾਂ ਦੇ ਵਿੱਚ ਪੰਥਕ ਖਿੰਡਾਰ ਹੈ, ਜਿੰਨਾ ਚਿਰ ਅਸੀਂ ਵੱਖੋ ਵੱਖਰੇ ਰਾਹ ਛੱਡ ਕੇ ਇੱਕ ਨਿਸ਼ਾਨ ਸਾਹਿਬ ਹੇਠ ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਅਜਿਹੇ ਨੁਕਸਾਨ ਹੁੰਦੇ ਰਹਿਣਗੇ। ਗੜਗੱਜ ਨੇ ਅੱਗੇ ਕਿਹਾ ਕਿ ਜਦੋਂ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਦੀ ਸ਼ਤਾਬਦੀ ਮਨਾ ਰਹੇ ਹਾਂ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਿਧਾਂਤ ਅਨੁਸਾਰ ਮਨੁੱਖੀ ਅਧਿਕਾਰ ਦੀ ਉਲੰਘਣਾ ਖਿਲਾਫ ਇਕਜੁੱਟ ਹੋਈਏ। ਉਹਨਾਂ ਦੇ ਚਾਚਾ ਜੀ ਨੇ ਮੌਕੇ ਤੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਅੱਜ ਅਸੀਂ ਸਿੰਘ ਸਾਹਿਬ ਨੂੰ ਜਿਹੜਾ ਪਾਰਟੀ ਦੇ ਤੌਰ ਤੇ ਪਹਿਲੀ ਵਾਰ ਮਿਲਣ ਆਏ ਸੀ ਕਿ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਜਿਹੜਾ ਆਹ ਤੀਸਰੀ ਵਾਰ ਜਿਹੜਾ ਸਰਕਾਰ ਨੇ ਕਾਲਾ ਕਾਨੂੰਨ ਜਿਹੜਾ ਵਾ ਫਿਰ ਉਹਨਾਂ ਭਾਈ ਸਾਹਿਬ 'ਤੇ ਜਿਹੜਾ NSA ਲਾਇਆ, ਉਹਦੇ ਸੰਬੰਧ ਦੇ ਵਿੱਚ ਅਸੀਂ ਬੇਨਤੀ ਕਰਨ ਆਏ ਹਾਂ ਕਿ ਉਹ ਬੜੀ ਮਹਾਨ ਸੰਸਥਾ ਦੇ ਜਿਹੜੇ ਹੈਗੇ ਆ ਬੈਠੇ ਹੋਏ ਨੇ, ਉਹ ਇਹਦੇ ਬਾਰੇ ਕੋਈ ਆਪਣਾ ਜਿਹੜਾ ਵਾ ਕੋਈ ਸਰਕਾਰ ਦੇ ਨਾਲ ਸਰਕਾਰ ਨੂੰ ਕੋਈ ਇਹਦੇ 'ਤੇ ਸਟੇਟਮੈਂਟ ਦੇਣ ਕਿ ਉਹ ਸਿੱਖਾਂ ਦੇ ਨਾਲ ਜਿਹੜਾ ਇਹਦਾ ਧੱਕਾ ਕਰ ਰਹੀ ਹੈ, ਇਹਦਾ ਕਿਸੇ ਟਾਈਮ ਉਹਨੂੰ ਜਿਹੜਾ ਗਲਤ ਪਾਸੇ ਖਮਿਆਜਾ ਜਿਹੜਾ ਉਹ ਭੁਗਤਣਾ ਪੈ ਸਕਦਾ।
ਜੀ, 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 ਕਿਸ ਤਰ੍ਹਾਂ ਦੇ ਮਾਹੌਲ 'ਚ ਜੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਦਿੱਤਾ ਗਿਆ ਜੀ ਜਥੇਦਾਰ ਸਾਹਿਬ ਵੱਲੋਂ?
ਦੇਖੋ ਜੀ, ਜਥੇਦਾਰ ਸਾਹਿਬ ਸਾਨੂੰ ਬੜੇ ਪਿਆਰ ਦੇ ਨਾਲ ਮਿਲੇ ਆ, ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਉਹਨਾਂ ਨੇ। ਉਹ ਪਹਿਲਾਂ ਵੀ ਇਸ ਕੇਸ ਤੋਂ ਚੰਗੀ ਤਰ੍ਹਾਂ ਜਾਣੂ ਆ ਕੀ ਹੋ ਰਿਹਾ ਪੰਜਾਬ ਦੇ ਵਿੱਚ, ਅਤੇ ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ। ਉਹ ਕਹਿੰਦੇ ਮੈਂ ਕੋਈ ਦੇਣਗੇ ਸਟੇਟਮੈਂਟ।
ਕੀ ਲੱਗਦਾ ਹੈ ਕਿ ਜਥੇਦਾਰ ਸਾਹਿਬ ਜੇਕਰ ਸਟੇਟਮੈਂਟ ਦਿੰਦੇ ਤੇ ਕੋਈ ਨਾ ਕੋਈ ਹੱਲ ਨਿਕਲ ਸਕਦਾ, ਕਿਉਂਕਿ ਭਗਵੰਤ ਮਾਨ ਸਰਕਾਰ ਵੱਲੋਂ ਜਿਸ ਤਰ੍ਹਾਂ NSA ਤੀਸਰੀ ਵਾਰ ਲਗਾਈ ਗਈ, ਕੀ ਲੱਗਦਾ ਕਿ ਉਹਨਾਂ ਤੇ ਕੰਨ ਤੇ ਕੋਈ ਜੂੰ ਸਰਕ ਸਕਦੀ ਹੈ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ?
ਦੇਖੋ ਜੀ, ਸਾਡੀ ਤੇ ਸਭ ਤੋਂ ਵੱਡੀ ਪਹੁੰਚ ਹੁੰਦੀ ਆ ਸਾਡੇ ਜਿਹੜੀਆਂ ਮਹਾਨ ਸੰਸਥਾਵਾਂ, ਇਹਨਾਂ ਤੱਕ ਪਹੁੰਚ ਕਰਨੀ। ਸਾਡਾ ਸਭ ਤੋਂ ਮੇਨ ਗੁਰੂ ਰਾਮਦਾਸ ਦਾ ਦਰ ਆ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਇਹ ਤਖਤ ਵਾ, ਇੱਥੇ ਆ ਕੇ ਅਸੀਂ ਬੇਨਤੀ ਕਰਨੀ ਹੁੰਦੀ ਆ। ਅੱਗੇ ਉਹ ਜਥੇਦਾਰ ਸਮਝਦੇ ਸਾਰੀ ਗੱਲ ਨੂੰ। ਉਹ ਸਰਕਾਰਾਂ ਤੇ ਅੱਜ ਨਹੀਂ ਉਹ ਆ ਰਹੀਆਂ, ਚਲੇ ਜਾਣਗੀਆਂ ਵੀ, ਕੋਈ ਗੱਲ ਨਹੀਂ। ਅਸੀਂ ਜਿਹੜਾ ਵਾ ਇਹ ਇਸ ਕਰਕੇ ਅਸੀਂ ਇੱਥੇ ਆਪਣੀ ਮੰਗ ਜਿਹੜੀ ਆ ਉਹ ਜਥੇਦਾਰ ਸਾਹਿਬ ਕੋ ਛੇਵੇਂ।